ਹੁਣ ਨੇਮ ਆਪਾਂ ਕਰਦੇ ਨਹੀਂ, ਬਾਣੀ ਆਪਾਂ ਪੜ੍ਹਦੇ ਨਹੀਂ। ਮੈਂ ਸਾਰਿਆਂ ਨੂੰ ਮੈਂ ਨੈਗੇਟਿਵ ਨਹੀਂ ਬੋਲ ਰਿਹਾ ਅੱਜ। ਜਦੋਂ ਤੁਸੀਂ ਸੱਚ ਦੱਸੋ, ਜਿਹੜਾ ਬੰਦਾ ਧਰਮੀ ਹੈ ਨਾ ਜੀ, ਧਰਮ ਦੀ ਸ਼ਬਦਾਵਲੀ ਇੰਨੀ ਭੱਦੀ ਨਹੀਂ ਹੁੰਦੀ। ਸੱਚੀ ਹੈ। ਕਦੀ ਨਾਮ ਹੀ ਨਾ ਜਪਣਾ, ਸਿਮਰਨ ਹੀ ਨਾ ਕਰਨਾ, ਬਾਣੀ ਨਾ ਪੜ੍ਹਨੀ, ਦੈਵੀ ਗੁਣ ਨਾ ਹੋਣੇ, ਸਿਰਫ ਦੁਨਿਆਵੀ ਹਵਸ਼ ਹੈ ਨਾ, ਆ ਕੁਝ ਮੇਰੇ ਕੋਲ ਆ ਜਾਏ। ਗੁਰੂ ਜੀ ਕਹਿੰਦੇ ਐਸੋ ਰਾਜ ਨਾ ਕਿਤੈ ਕਾਜ ਜਿਤ ਹਰ ਬਿਸਰਾਏ। ਉਹ ਰਾਜ ਕਿਸ ਕੰਮ ਜੇ ਰੱਬ ਹੀ ਭੁੱਲ ਜਾਏ। ਸ਼ੇਰੇ ਪੰਜਾਬ ਦਾ ਰਾਜ ਕਿਉਂ ਗਿਆ? ਧਰਮੀ ਸੀ ਨਾ, ਸਾਰੇ ਕਹਿੰਦੇ ਆ। ਕਹਿਣਾ ਚਾਹੀਦਾ ਆਪਣੇ ਪਰਦੇ ਸਾਰੇ ਢੁੱਕਦੇ ਢੱਕਦੇ ਆ। ਉਦੋਂ ਹੀ ਰਾਜ ਜਾਂਦਾ ਜਦੋਂ ਗੁਰੂ ਰਾਜ ਵਿੱਚੋਂ ਨਿਕਲ ਜਾਂਦਾ ਹੈ। ਬਹੁਤ ਕੁਝ ਸੀ ਤੇ ਐ ਐ ਵੀ ਬਹੁਤ ਸਨ ਉਸ ਸਮੇਂ। ਬਾਬਾ ਜੀ ਨੇ ਇੱਕੋ ਗੱਲ ਕਹੀ, ਕਹਿਣ ਲੱਗੋ ਸਿੱਖਾ ਮੇਰੇ ਨਾਲ ਬਹਿਸ ਨਾ। ਕਹਿੰਦੇ ਮੈਂ ਸੱਚੀ ਮੁੱਚੀ ਚਿਮਚੇ ਵਜਾਉਣ ਵਾਲਾ ਹੀ ਹਾਂ, ਪਰ ਇੱਕ ਮੈਨੂੰ ਭਰੋਸਾ ਹੈ ਗੁਰੂ ਨਾਨਕ ਸਾਹਿਬ ਤੇ, ਜਦੋਂ ਸਿੱਖਾਂ ਦੇ ਘਰਾਂ 'ਚ ਅੰਮ੍ਰਿਤ ਵੇਲੇ ਖੂਹੀਆਂ ਤੇ ਡੋਲ ਖੜਕਣਗੇ ਤੇ ਹਰ ਸਿੱਖ ਅੰਮ੍ਰਿਤ ਵੇਲੇ ਧੰਨ ਗੁਰੂ ਨਾਨਕ ਸਾਹਿਬ ਕਹਿ ਕੇ ਜਪਜੀ ਦੀ ਬਾਣੀ ਪੜ੍ਹੇਗਾ, ਇੰਨਾ ਤੇਜ ਪ੍ਰਤਾਪ ਹੋਣਾ ਸਿੱਖ ਸਿੱਖਾਂ ਦਾ, ਉਹਨੂੰ ਕੋਈ ਖਤਮ ਕਰ ਹੀ ਨਹੀਂ ਸਕਦਾ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਧਰਮ ਦਾ ਪਹਿਲਾ ਗੁਣ ਨਾਮ, ਤੇ ਸਭ ਤੋਂ ਪਹਿਲਾਂ ਉੱਠਦਿਆਂ ਸਾਰ ਸਾਨੂੰ ਕਿਹਾ ਕਿ ਭਲਕੇ ਉੱਠ ਹਰ ਨਾਮ ਧਿਆਵੈ। ਮਹਾਰਾਜ ਕਹਿ ਰਹੇ ਨੇ ਦ੍ਰਿੜੰਤ ਨਾਮੰ ਤਜੰਤ ਲੋਭੰ। ਧਰਮੀ ਬੰਦਾ ਜਿਹੜਾ ਨਾਮ ਜਪਦਾ ਉਹ ਲਾਲਚ ਤਿਆਗ ਦਿੰਦਾ। ਕਬੀਰਾ ਜਹਾਂ ਗਿਆਨ ਤਹਾਂ ਧਰਮ ਹੈ, ਜਹਾਂ ਝੂਠ ਤੈ ਪਾਪ, ਜਹਾਂ ਲੋਭ ਤੈ ਕਾਲ ਹੈ। ਜਿੱਥੇ ਲਾਲਚ ਹੈ ਉੱਥੇ ਮੌਤ ਹੈ। ਜਹਾਂ ਖਿਮਾ ਤੈ ਆਪ, ਜਿੱਥੇ ਖਿਮਾ ਦੀ ਬਿਰਤੀ ਉਹ ਧਰਮੀ ਹੈ। ਦ੍ਰਿੜੰਤ ਨਾਮੰ ਤਜੰਤ ਲੋਭੰ ਸ਼ਰਨ ਸੰਤੰ, ਪ੍ਰਭੂ ਦੇ ਚਰਨਾਂ ਦੀ ਬੰਦਗੀ ਕਰਨ ਵਾਲੇ ਸੰਤਾਂ ਦੀ ਸ਼ਰਨ ਵਿੱਚ ਕਿਲਵਿਖ ਨਾਸੰ, ਬਿਨਾਂ ਦੇਰੀ ਤੋਂ ਤੇਰੇ ਪਾਪ ਕੱਟੇ ਜਾਣਗੇ। ਪਰ ਇਹ ਧਰਮ ਨਹੀਂ ਮਿਲਦਾ ਸਭ ਨੂੰ, ਬਾਹਰ ਮੁਖੀ ਧਰਮ ਮਿਲ ਜਾਂਦਾ। ਇਹ ਧਰਮ ਉਹਨਾਂ ਨੂੰ ਮਿਲਦਾ ਜਿਹਦੇ ਤੇ ਵਾਹਿਗੁਰੂ ਕਿਰਪਾ ਕਰਦਾ। ਪ੍ਰਾਪਤੰ ਧਰਮ ਲਖਿਅਣ ਨਾਨਕ ਜੇ ਸੋ ਪ੍ਰਸੰਨ ਮਾਧਵਾ, ਜਿਹਦੇ ਤੇ ਰੱਬ ਖੁਸ਼ ਹੋਣ। ਅਗਲਾ ਸ਼ਲੋਕ ਸੁਣਿਓ, ਇਹਦੇ ਅਰਥ ਪਲੀਜ਼ ਧਿਆਨ ਦੇ ਕੇ ਸੁਣਿਓ ਸਾਰੇ, ਮੇਰੀ ਬੇਨਤੀ ਹੈ। ਇਹ ਸ਼ਲੋਕ ਹੈ ਗਿਆਰ੍ਹਵਾਂ। ਮਿਰਤ ਮੋਹੰ ਅਲਪ ਬੁੱਧਿਅੰ ਰਚੰਤ ਬਨਿਤਾ ਬਿਨੋਦ ਸਾਹੰ। ਆ ਪਾਠ ਤੁਹਾਡੇ ਸਾਹਮਣੇ ਵੇ। ਮਿਰਤ ਦਾ ਲਫ਼ਜ਼ੀ ਅਰਥ ਹੁੰਦਾ ਮਰਨਾ ਜਾਂ ਮੋਇਆ, ਮਰਿਆ ਹੋਇਆ।
ਮੋਹੰ, ਮੋਹੰਗ ਦਾ ਲਫ਼ਜ਼ੀ ਅਰਥ ਹੈ ਮੋਹ। ਇਹਦਾ ਅਰਥ ਮੈਂ ਵਾਸ਼ਨਾ ਚ ਲੈ ਕਰਾਂਗਾ। ਮਿਰਤ ਮੋਹੰ, ਇਹਦਾ ਅਰਥ ਹੋ ਗਿਆ ਜੀ ਮੋਹ ਦੀ ਵਾਸ਼ਨਾ ਵਿੱਚ ਮਰੇ ਮੋਇਆ ਪਿਆ। ਕੌਣ? ਅਲਪ ਬੁੱਧਿਹੰ। ਅਲਪ ਦਾ ਅਰਥ ਥੋੜੀ ਤੇ ਬੁੱਧਿਹੰ ਦਾ ਅਰਥ ਹੈ ਬੁੱਧੀ। ਥੋੜੀ ਬੁੱਧੀ ਵਾਲਾ, ਕਮ ਅਕਲ ਵਾਲਾ, ਥੋੜੀ ਮਤ ਵਾਲਾ, ਇਹ ਸੱਚੀ ਮੁੱਚੀ ਵਾਸ਼ਨਾ ਦੇ ਮੋਹ ਚ ਮਰ ਗਿਆ, ਸਮਝੋ ਵਾਸ਼ਨਾ ਚ ਮੋਇਆ। ਫਿਰ ਬੇਨਤੀ, ਮਿਰਤ ਮੋਹੰ ਅਲਪ ਬੁੱਧਿਹੰ, ਅਲਪ ਬੁੱਧੀ ਵਾਲਾ ਕੀ ਕਰ ਰਿਹਾ ਜੀ? ਰਚੰਤ, ਇਹ ਰਚਿਆ ਹੋਇਆ ਹੈ। ਕੌਣ, ਕਿਹਦੇ ਵਿੱਚ? ਬਨਿਤਾ। ਬਨਿਤਾ ਦਾ ਅਰਥ ਹੈ ਇਸਤਰੀ। ਮੈਂ ਕਿਹਾ ਇਹ ਧਿਆਨ ਨਾਲ ਸੁਣਿਓ ਸ਼ਲੋਕ, ਕਿਤੇ ਅਰਥ ਤੁਸੀਂ ਵੇਖ ਲਿਓ ਹੀ ਮਿਲਣੇ ਨੇ। ਕਹਿੰਦੇ ਭੈੜੀ ਘੱਟ ਅਕਲ ਵਾਲਾ ਤੇ ਵਾਸ਼ਨਾ ਚ ਮੋਇਆ ਬੰਦਾ ਬਨਿਤਾ ਵਿਨੋਦ ਸਾਹੰਗ। ਫਿਰ ਇਹਦੇ ਪਾਠ ਪੂਰਾ ਕਰਾਂਗਾ। ਰਚੰਤ ਬਨਤਾ ਵਿਨੋਦ ਸਾਹੰਗ, ਰਚਿਆ ਹੋਇਆ ਹੈ। ਬਨਤਾ ਦਾ ਅਰਥ ਇਸਤਰੀ ਦੇ ਵਿੱਚ, ਵਿਨੋਦ ਦਾ ਅਰਥ ਹੈ ਕਲੋਲਾਂ ਕਰਨੀਆਂ। ਵੇਖੋ ਅਰਥ ਮੈਨੂੰ ਕਰਨੇ ਪੈਣੇ ਨੇ, ਕੌਤਕ ਕਰਨੇ। ਸਾਹੰਗ ਦਾ ਅਰਥ ਉਤਸ਼ਾਹਤ ਹੈ, ਘੱਟ ਅਕਲ ਵਾਲਾ। ਮਹਾਰਾਜ ਕਹਿੰਦੇ ਨੇ ਮੋਇਆ ਹੋਇਆ ਵਾਸ਼ਨਾ ਚ, ਇਹ ਦਿਨ ਰਾਤ ਜਿਹੜਾ ਇਸਤਰੀ ਦੀਆਂ ਕਲੋਲਾਂ ਦੇ ਵਿੱਚ ਹੀ ਮਸਤ ਹੋਇਆ ਬੈਠਾ। ਥੋੜਾ ਜਿਹਾ ਇਹਨੂੰ ਧਿਆਨ ਨਾਲ ਫਿਰ ਮੇਰੀ ਗੱਲ ਨੂੰ ਸੁਣਿਓ। ਫਿਰ ਕੀ ਜੀ? ਜੌਬਨ ਬਹਿਕਰਮ, ਬਹਿਕਰਮ, ਬਹਿਕਰਮ ਦਾ ਅਰਥ ਹੈ ਬਲ, ਅਵਸਥਾ, ਜਵਾਨੀ ਦੀ ਅਵਸਥਾ। ਕਨਕ ਕੁੰਡਲਹ, ਆਪਣੇ ਕੰਨਾਂ ਦੇ ਵਿੱਚ ਸੋਨੇ ਦੇ ਕੁੰਡਲ ਪਾ ਕੇ ਲੋਕਾਂ ਨੂੰ ਪ੍ਰਭਾਵਿਤ ਪਿਆ ਕਰਦਾ। ਕਨਕ, ਕਨਕ ਦਾ ਅਰਥ ਆਪਾਂ ਕੱਲ ਵੀ ਕੀਤੇ ਸੋਨਾ। ਕਨਕ ਕੁੰਡਲਹ, ਅੱਗੇ ਹੈ ਬਚਿੱਤਰ ਮੰਦਿਰ, ਦੱਦੇ ਨੂੰ ਸਿਹਾਰੀ ਲੱਗੀ ਹੈ ਜੀ, ਮੰਦਰ ਨਹੀਂ। ਬਚਿੱਤਰ ਦਾ ਅਰਥ ਹੈ ਅਨੋਖੇ ਅਨੋਖੇ ਮੰਦਰ। ਮੈਂ ਸਿਰਫ ਅਜੇ ਅੱਖਰੀ ਅਰਥ ਕਰ ਰਿਹਾ ਜੀ। ਇੱਥੋਂ ਤੱਕ ਇੱਥੇ ਮੰਦਰ ਦਾ ਅਰਥ ਘਰ। ਪੁਰਾਣੇ ਸਮੇਂ ਮੈਂ ਇਹ ਗੱਲ, ਚਲੋ ਬੀਬੀਆਂ ਭੈਣਾਂ ਸਾਰੇ ਬੈਠੇ ਹੋ ਤੁਸੀਂ, ਸੱਚੀ ਜੇ ਇੱਕ ਕਿਤਾਬ ਸੀ ਮਹਾਰਾਜਾ ਜਰਮਨੀ ਦਾਸ ਦੀ ਲਿਖੀ, ਉਹ ਵੈਸੇ ਮੈਂ ਚਲੋ ਅਨਾਉਂਸ ਕਰ ਬੈਠਾ, ਉਸ ਵਿੱਚ ਰਾਜੇ ਕੀ ਕੀ ਪਾਪ ਕਰਦੇ ਆ ਤੇ ਕਿੰਨੇ ਗੰਦੇ ਵਿਸ਼ਈ ਨੇ। ਕਈ ਰਾਜੇ ਆਪਣੇ ਘਰ ਬਣਾ ਕੇ ਨਾ ਜੀ ਜਿੱਥੇ ਪੈਂਦੇ ਸਨ, ਉਸ ਮਕਾਨ ਦੀਆਂ ਦੀਵਾਰਾਂ ਦੇ ਉੱਤੇ ਤਸਵੀਰਾਂ ਪੇਂਟ ਕਰਾਉਂਦੇ ਸਨ ਭੈੜੀਆਂ, ਕਿਉਂਕਿ ਉਹਨਾਂ ਦੀ ਵਾਸ਼ਨਾ ਤੇਜ਼ ਹੋ ਸਕੇ।
ਇੱਕ ਇਹ ਵੀ ਅਰਥ ਕੀਤੇ ਗਏ, ਤੂੰ ਅਲਪ ਬੁੱਧੀ ਵਾਲਿਆ, ਤੈਨੂੰ ਰੱਬ ਦਾ ਚੇਤੇ ਹੈ? ਜੋਬਨਮ ਜੋ ਜੋਬਨ ਬਹਿਕਰਮ, ਜਵਾਨੀ ਦੀ ਅਵਸਥਾ, ਕਨਕ ਕੁੰਡਲਾ, ਕਨਕ ਸੋਨੇ ਦੇ ਕੁੰਡਲ ਪਾਏ ਆ। ਤੇ ਗੁਰੂ ਜੀ ਕਹਿੰਦੇ ਬਚਿੱਤਰ ਮੰਦਿਰ, ਤੂੰ ਵਾਸ਼ਨਾ ਪੈਦਾ ਕਰਨ ਵਾਲੇ ਕਈ ਤਰ੍ਹਾਂ ਦੇ ਘਰ ਬਣਾਈ ਬੈਠਾ। ਤੇ ਸੱਚੀ ਮੁੱਚੀ ਅੱਜ ਵੀ ਉਹ ਨੇ, ਅੱਜ ਸਿਰਫ ਕੱਬ ਪਲੱਬ ਤੇ ਮਾਡਰੇਟ ਨਾ ਆ ਗਿਆ, ਪਰ ਹੈ ਤਾਂ ਪਾਪ ਹੀ ਨਾ, ਚੀਜ਼ਾਂ ਤਾਂ ਉਹੀ ਨੇ। ਅੱਗੇ ਕਹਿੰਦੇ ਸੋਭੰਤ ਬਸਤਰਾ, ਇਹ ਤੂੰ ਕੱਪੜੇ ਪਾ ਕੇ ਬਾਹਰ ਤੁਰਿਆ ਫਿਰਨਾ, ਮੇਰੇ ਕੱਪੜਿਆਂ ਦੀ ਖਿੱਚ ਪੈਦਾ ਹੋ ਜਾਏ, ਸੋਹਣੇ ਕੱਪੜੇ। ਅੱਗੇ ਮਹਾਰਾਜ ਕਹਿੰਦੇ ਅਤਿਅੰਤ, ਬਹੁਤ ਜ਼ਿਆਦਾ, ਮਾਇਆ ਵਿਆਪਿਤੰ, ਮਾਇਆ ਵਿੱਚ ਅੱਤ ਦਾ ਖਚਤ ਹੋਇਆ ਪਿਆ। ਮਹਾਰਾਜ ਕਹਿੰਦੇ ਤੇਰੇ ਤਰਨ ਦੀ ਕੋਈ ਆਸ ਕੋਈ ਨਹੀਂ। ਹੁਣ ਇਹ ਦੇਖੋ ਸਦੀਆਂ ਪਹਿਲਾਂ ਕਿਆ ਬੋਲ ਹੈ, ਮੁੱਦਤਾਂ ਪਹਿਲਾਂ ਕਿਹਾ। ਤੇ ਅੱਗੇ ਗੁਰੂ ਜੀ ਕਹਿੰਦੇ ਹੇ ਅਚੁੱਤ, ਇਹ ਤੋਂ ਕਿਵੇਂ ਬਚਿਆ ਜਾਏ? ਹੇ ਅਚੁੱਤ ਦਾ ਅਰਥ ਹੋ ਗਿਆ ਹੇ ਅਡੋਲ ਪ੍ਰਮਾਤਮਾ। ਸ਼ਰਨ ਸੰਤ, ਇਹਦਾ ਅਰਥ ਹੈ ਸੰਤਾਂ ਨੂੰ ਆਪਣੀ ਸ਼ਰਨ ਵਿੱਚ ਰੱਖਣ ਵਾਲਿਆ, ਉਹ ਤਾਂ ਇਸ ਅੱਗ ਤੋਂ ਬਚ ਗਏ, ਉਹ ਤੇਰੇ ਨਾਮ ਦੀ ਸ਼ਰਨ 'ਚ ਚਲੇ ਗਏ, ਨਹੀਂ ਤੇ ਬਚਣਾ ਮੁਸ਼ਕਲ ਸੀ। ਬਾਬਾ ਜੀ ਨੇ ਕਿਹਾ ਫਰੀਦਾ ਭੂਮ ਰੰਗਾਵਲੀ ਮੰਝ ਵਸੂਲਾ ਬਾਗ, ਜੋ ਜਨ ਪੀਰ ਨਵਾਜਿਆ ਤਿਨਾ ਅੰਚ ਨ ਲਾਗ। ਉਹ ਬਚ ਗਏ ਜਿਨ੍ਹਾਂ ਦੇ ਸਿਰ ਤੇ ਤੂੰ ਹੱਥ ਰੱਖਿਆ। ਥੋੜਾ ਜਿਹਾ ਇਸ ਬੇਨਤੀ ਨੂੰ ਮਹਾਰਾਜ ਕਹਿੰਦੇ ਹੇ ਅਚੁੱਤ ਸ਼ਰਨ ਸੰਤ, ਸੰਤਾਂ ਨੂੰ ਆਪਣੀ ਸ਼ਰਨ 'ਚ ਰੱਖਣ ਵਾਲੇ ਵਾਹਿਗੁਰੂ ਜੀ, ਹੇ ਕਿਰਪਾ ਨਿਧਾਨ ਜੀ। ਅੱਗੇ ਕਹਿੰਦੇ ਨਾਨਕ, ਥੋੜਾ ਜਿਹਾ ਵਿਸ਼ਰਾਮ ਦੇ ਕੇ ਧੰਨ ਗੁਰੂ ਪੰਚਮ ਪਾਤਸ਼ਾਹ ਕਹਿੰਦੇ ਨੇ ਭੋ। ਵੈਸੇ ਭੋ ਦਾ ਲਫ਼ਜ਼ੀ ਅਰਥ ਹੁੰਦਾ ਹੈ ਹੇ, ਓਏ, ਐ, ਇਹਦਾ ਅਰਥ ਕਰਾਂਗੇ ਭੋ ਹੇ ਭਗਵਾਨ ਏ, ਭਗਵਾਨੇ ਨਹੀਂ, ਭਗਵਾਨ ਏ ਨਮः। ਵਾਹ ਵਾਹ, ਹੇ ਪ੍ਰਭੂ, ਸੰਤਾਂ ਨੂੰ ਆਪਣੀ ਬੁੱਕਲ ਵਿੱਚ ਰੱਖਣ ਵਾਲਿਆ, ਹੇ ਭਗਵਾਨ, ਤੈਨੂੰ ਅਸੀਂ ਨਮਸਕਾਰ ਕਰਨਾ ਹੈ। ਤੇਰੇ ਤੋਂ, ਤੇਰੇ ਚਰਨ ਸ਼ਰਨ ਵਿੱਚ ਜਾਣ ਤੋਂ ਬਿਨਾ ਬੰਦਾ ਇਹ ਤੋਂ ਬਚ ਨਹੀਂ ਸਕਦਾ। ਇਸ ਦੇ ਅਰਥ ਫਿਰ ਪਲੀਜ਼ ਧਿਆਨ ਨਾਲ ਸੁਣਿਓ। ਮਿਰਤ ਮੋਹਨ, ਮੋਹ ਦੀ ਵਾਸ਼ਨਾ ਚ ਮਰਿਆ ਹੋਇਆ, ਅਲਪ ਬੁੱਧਿਅੰ, ਘੱਟ ਅਕਲ ਵਾਲਾ ਬੰਦਾ, ਰਚੰਤ ਬਨਤਾ ਵਿਨੋਦ ਸਾਹੰ, ਇਸਤਰੀ ਦੇ ਕਲੋਲਾਂ ਕੌਤਕਾਂ ਦੇ ਵਿੱਚ ਫਸਿਆ ਹੋਇਆ, ਤੇ ਸਾਂਗ ਦਰ ਤੇ ਉਤਸ਼ਾਹੀ, ਜਿਹੜਾ ਉਤਸ਼ਾਹ ਚ ਹੀ ਰਹਿੰਦਾ ਹੈ। ਜੋਬਨ ਬਹਿਕਰਮ, ਜਵਾਨੀ ਦੀ ਅਵਸਥਾ, ਕਨਕ ਕੁੰਡਲਾ, ਕਨਕ ਸੋਨੇ ਦੇ ਕੁੰਡਲ ਪਾ ਕੇ ਤੁਰਿਆ ਫਿਰਦਾ, ਨੱਤੀਆਂ ਪਾ ਕੇ ਤੁਰਿਆ ਫਿਰਦਾ।
ਬਚਿੱਤਰ ਮੰਦਿਰ, ਬੜੇ ਅਲੋਕਾਰ ਜਿਹੇ ਘਰ ਬਣਾਏ ਵਿਚਿੱਤਰ ਜਿਹੇ। ਸੋਭੰਤ ਬਸਤਰਾ, ਸੋਹਣੇ ਸੋਹਣੇ ਕੱਪੜੇ ਪਾ ਕੇ ਤੁਰਿਆ ਫਿਰਦਾ ਹੈ। ਇਤਯੰਤ ਮਾਇਆ ਵਿਆਪਤੰ, ਅੱਤ ਹੋ ਗਈ ਇਹਨੂੰ, ਮਾਇਆ ਵਿਆਪੀ ਹੋਈ ਹੈ, ਟਿਕੇਗਾ ਕਿਵੇਂ? ਥੋੜਾ ਜਿਹਾ ਮੈਂ ਆਪ ਨੂੰ ਬੇਨਤੀ ਕਰਨੀ ਹੈ, ਵਾਹਿਗੁਰੂ ਧੀਆਂ ਭੈਣਾਂ ਨੇ, ਇਸ ਗੱਲ ਨੂੰ ਪਲੀਜ਼ ਮਹਿਸੂਸ ਨਾ ਕਰਿਓ। ਇਸ ਸਚਾਈ ਨੂੰ ਨਹੀਂ ਬੰਦੇ ਅਸੀਂ ਸਟੇਜ ਤੇ ਨਹੀਂ ਕਹਿ ਸਕਦੇ। ਤੇ ਸਭ ਤੋਂ ਵੱਧ ਇਸ ਅੱਗ ਨੇ ਦੁਨੀਆ ਦਾ ਬੇੜਾ ਬਹਾ ਕੇ ਰੱਖ ਦਿੱਤਾ। ਗੁਰੂ ਸਾਹਿਬ ਨੇ ਜਿਹੜਾ ਸ਼ਬਦ ਕਿਹਾ ਨਾ, ਪਹਿਲਾ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁਧ, ਤੀਜੇ ਭਈਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਨ ਪੀਣ ਕੀ ਧਾਤ, ਅੱਗੇ ਕੀ ਹੈ? ਛੇਵੇਂ ਕਾਮ ਨਾ ਪੁੱਛੈ ਜਾਤ। ਇਹ ਇਹ ਉਹ ਵਿਸ਼ਾ ਹੈ ਜਿਹਨੂੰ ਸ਼ੁਰੂ ਕੋਈ ਨਹੀਂ ਕਰਦਾ, ਕਿਉਂਕਿ ਇਹਨੂੰ ਸ਼ੁਰੂ ਕਰਦਿਆਂ ਬੋਲਣ ਵਾਸਤੇ ਵੀ ਮਨ ਦੇ ਇੰਦਰੇ ਦੀ ਇਕਾਗਰਤਾ ਚਾਹੀਦੀ ਹੈ। ਇਹ ਵਾਸ਼ਨਾ ਕੱਲ ਮੈਂ ਅਰਜ਼ ਕਰਾਂਗਾ, ਅੱਠ ਤਰੀਕਿਆਂ ਨਾਲ ਬੰਦਿਆਂ ਨੂੰ ਵਿਆਪਦੀ ਹੈ। ਗੁਰੂ ਸਾਹਿਬ ਕਹਿੰਦੇ, ਤੂੰ ਕੀ ਕਰ ਰਿਹਾ ਹੈ? ਤੇਰੇ ਅੰਦਰ ਹਰ ਵੇਲੇ ਚਿੰਤਨ ਇਸਤਰੀ ਦਾ ਕਿਉਂ ਚੱਲ ਰਿਹਾ ਹੈ? ਜੇ ਤੂੰ ਇਹਦੇ ਵਿੱਚ ਖਚਤ ਰਿਹਾ, ਫਰੀਦਾ ਇਹ ਵਿਸ਼ ਗੰਦਲਾਂ ਧਰੀਆਂ ਖੰਡ ਲਿਵਾੜ। ਪ੍ਰੋਫੈਸਰ ਸਾਹਿਬ ਸਿੰਘ ਹੁਣੀ ਇਹਦੇ ਅਰਥ ਸਿਰਫ ਕੱਲਿਆ ਉਹਨਾਂ ਹੀ ਕੀਤੇ ਨੇ, ਬਾਕੀ ਨਹੀਂ ਕਿਸੇ ਕੀਤੇ। ਮੈਂ ਤਾਂ ਕਿਹਾ ਤੁਸੀਂ ਭੈਣਾਂ ਮਾਤਾਵਾਂ ਬੈਠੀਆਂ ਜੇ, ਕਹਿੰਦੇ ਨੇ ਜੇ ਤੂੰ ਇਸ ਵਾਸ਼ਨਾ ਪਿੱਛੇ ਚਲਾ ਗਿਆ, ਗਾਉਣ ਵਾਲੀ, ਨੱਚਣ ਵਾਲੀ ਵੇਸ਼ਵਾ ਤੈਨੂੰ ਚਿੱਟੇ ਕੱਪੜੇ, ਤੈਨੂੰ ਬਸਤਰ, ਤੈਨੂੰ ਅੰਗ ਪ੍ਰਤਿਅੰਗ ਦਾ ਉਹ ਸੱਚੀ ਮੁੱਚੀ ਨਮਾਇਸ਼ ਕਰੇਗੀ। ਬਚ ਕੇ ਰਹੀਂ ਓਏ, ਇਹ ਗੰਦਲ ਜ਼ਹਿਰ ਦੇ ਨਾਲ ਜ਼ਹਿਰ ਉੱਤੇ ਮਿੱਠਾ ਚੜੀ, ਜੇ ਖਾ ਲਿਆ ਤੇ ਪੁਸ਼ਤਾਂ ਦਾ ਨਾਸ਼ ਹੋ ਜਾਏਗਾ। ਫਰੀਦਾ ਇਹ ਵਸ਼ ਵਿਸ਼ ਗੰਦਲਾਂ ਧਰੀਆਂ ਖੰਡ ਲਿਵਾੜ, ਇੱਕ ਰਾਹੀ ਦੀ ਰਹਿ ਗਏ, ਇੱਕ ਰਾਧੀ ਗਏ ਝਾੜ। ਪਾਵਤ ਰਲੀਆ ਜੋਬਨ ਬਲੀਆ, ਆ ਮਾਰੇ ਕਹਿ ਰਹੇ ਜਵਾਨੀ ਦੇ ਨਸ਼ੇ 'ਚ, ਜੋਬਨਮ ਬਹਿਕਰਮ, ਜਵਾਨੀ ਦਾ ਨਸ਼ਾ, ਪਾਵਤ ਰਲੀਆ ਜੋਬਨ ਬਲੀਆ, ਨਾਮ ਬਿਨਾ ਮਾਟੀ ਸੰਗ ਰਲੀਆ। ਕਾਨ ਕੁੰਡਲੀਆ, ਬਸਤਰ ਉਡਲੀਆ, ਸੇ ਸੁਖਲੀਆ, ਮਨ ਗੁਰ ਬਲੀਆ, ਹਰ ਭਗਤ ਬਿਨਾ ਲੈ ਧਰਨ ਗਡਲੀਆ। ਤਲੈ ਕੁੰਚਰੀਆ, ਅੱਜ ਕੱਲ ਚਲੋ ਵੱਡੀ ਵੱਡੀਆਂ ਗੱਡੀਆਂ ਨੇ ਨਾ, ਥੱਲੇ ਹਾਥੀ, ਤਲੇ ਕੁੰਚਰੀਆ, ਸਿਰ ਕਨਕ ਛਤਰੀਆ। ਮਹਾਰਾਜ ਕਹਿੰਦੇ ਸਿਰ ਤੇ ਸੋਨੇ ਦੇ ਛਤਰ ਝੁਲਦੇ ਪਏ ਨਾ, ਬੰਦਿਆ ਬੰਦਾ ਬਣ, ਤੂੰ ਡੁੱਬਣ ਵਾਲੇ ਪਾਸੇ ਤੁਰ ਪਿਆ। ਮੈਂ ਇੱਕ ਉਦਾਹਰਨ ਸਿਰਫ ਦੇ ਕੇ ਅਰਜ਼ ਕਰਾਂਗਾ। ਹੁਣ ਆਹ ਕੀ ਹੈ ਜੀ, ਮੈਂ ਉਸ ਦਿਨ ਕਿਹਾ ਸੀ, ਹੋ ਸਕਦਾ ਗਾਇਕ ਜਾਂ ਸੱਭਿਆਚਾਰ ਵਾਲੇ ਬੰਦੇ ਮੇਰਾ ਬਹੁਤ ਵਿਰੋਧ ਕਰਨਗੇ।
ਅਸੀਂ ਸਾਰੇ ਕਹਿੰਦੇ ਆ ਵੀ ਇਸਤਰੀ ਦੀ ਗੱਲ ਕਰੋ, ਲੋਕੀ ਲੜਨ ਤੱਕ ਆਉਂਦੇ ਆ। ਤੇ ਸੱਚੀ ਮੁੱਚੀ ਜਿੰਨਾ ਸਨਮਾਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਦਿੱਤਾ ਨਾ ਪਿਆਰਿਓ, ਸ਼ਾਇਦ ਇੰਨਾ ਕਿਤੇ ਮਿਲਿਆ ਹੋਵੇ। ਉਂਝ ਭਾਰਤ ਵਰਸ਼ ਵਿੱਚ ਐਵੇਂ ਕਿਸੇ ਨੂੰ ਨਿੰਦਣਾ ਨਹੀਂ ਚਾਹੀਦਾ। ਉਹਨਾਂ ਦੇ ਅਵਤਾਰਾਂ ਦੇ ਹਰ ਅਵਤਾਰ ਨਾਲ ਇਸਤਰੀ ਹੈ। ਸੀਆ ਰਾਮ ਹੈ, ਰਾਧੇ ਸ਼ਾਮ ਹੈ, ਸ੍ਰੀ ਪਤ ਹੈ, ਲక్ష్ਮੀ ਨਾਰਾਇਣ ਹੈ, ਇਹ ਸਾਰੇ ਸ਼ਬਦ ਨੇ ਉਹਨਾਂ ਦੇ। ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਇੱਥੋਂ ਤੱਕ ਸ਼ਬਦ ਵਰਤੇ, ਜੇ ਪ੍ਰਮਾਤਮਾ ਨੂੰ ਰਿਝਾਣੀ ਤੇ ਇਸਤਰੀ ਵਾਲਾ ਹਿਰਦਾ ਲੈ ਕੇ ਆ। ਮੇਰੇ ਮਨ 'ਚ ਇੱਕ ਦਿਨ ਆਇਆ ਕਿ ਇਸਲਾਮ ਬੜੀ ਪੁਰਸ਼ ਦੀ ਗੱਲ ਕਰਦਾ ਹੈ ਨਾ ਜੀ। ਕੋਈ ਥਾਵਾਂ ਤੇ ਦੇਖੋ ਮਸਜਿਦ ਬੀਬੀਆਂ ਕਿੱਥੇ ਜਾਂਦੀਆਂ ਨੇ। ਹੁਣ ਆਹ ਧੀਆਂ ਭੈਣਾਂ ਤੁਸੀਂ ਸਾਰੇ ਇਕੱਠੇ ਆਪਾਂ ਬੈਠੇ ਆ, ਇਹ ਸਭ ਤੋਂ ਵੱਡਾ ਸਨਮਾਨ ਜੇ ਗੁਰਮੁਖੋ ਯਾਦ ਰੱਖਿਓ। ਗੁਰੂ ਸਾਹਿਬ ਨੇ ਸਾਨੂੰ ਕੌਰ ਸ਼ਬਦੋਂ ਤਾਂ ਲਾਉਂਦੇ ਨਹੀਂ, ਸਿੰਘ ਵੀ ਕੋਈ ਨਹੀਂ ਲਾਉਂਦੇ ਹਾਂ ਜੀ। ਫਲਾਣਾ ਗਿੱਲ ਆ ਗਿਆ, ਫਲਾਣਾ ਮਾਨ ਆ ਗਿਆ, ਫਲਾਣਾ ਵਿਰਕ ਆ ਗਿਆ। ਯਾਦ ਰੱਖਿਓ ਗੁਰੂ ਨੇ ਕਿਹਾ ਸੀ ਵਿੱਚ ਮੈਂ ਇੱਕ ਤੈਨੂੰ ਖੁੱਲ ਦੇਣਾ, ਦੋ ਮੇਰੀਆਂ ਗੱਲਾਂ ਮੰਨ ਲਈ। ਪਹਿਲਾ ਹੁਕਮਨਾਮੇ ਦਾ ਅੱਖਰ ਮੇਰਾ ਮੰਨ ਲਈ, ਸਿੰਘ ਤੇ ਕੌਰ ਮੇਰਾ ਮੰਨ ਲਈ, ਵਿਚਕਾਰ ਤੈਨੂੰ ਖੁੱਲ ਦਿੱਤੀ, ਤੂੰ ਆਪਣੇ ਕੋਲੋਂ ਰੱਖ ਲਈ। ਆਪਾਂ ਕੀ ਕਰਨੇ ਪਏ? ਸਿੰਘ ਗੁਰੂ ਜੀ ਨੇ ਦਿੱਤੀ ਦਾਤ ਸੀ। ਹੁਣ ਤੁਸੀਂ ਮੇਰੀ ਗੱਲ ਧਿਆਨ ਨਾਲ ਸੁਣਿਓ। ਕੋਈ ਬੰਦਾ ਕਿਸੇ ਬੱਚੀ ਨੂੰ, ਕਿਸੇ ਧੀ ਨੂੰ, ਕਿਸੇ ਭੈਣ ਨੂੰ, ਬੀਬੀ ਨੂੰ ਲੰਘਦੇ ਨੂੰ ਇਹ ਟਿੱਚਰ ਕਰੇ, ਤੇਰੀਆਂ ਅੱਖਾਂ ਕਿਹੋ ਜਿਹੀਆਂ ਨੇ, ਤੇਰੀ ਨਾਸਕਾ ਕਿਹੋ ਜਿਹੀ ਹੈ, ਤੇਰੀ ਗਰਦਨ ਕਿਹੋ ਜਿਹੀ ਹੈ, ਕਮਰ ਕਿਹੋ ਜਿਹੀ, ਮੈਂ ਸੱਚ ਕਹਿਣਾ ਪਿਆ, ਕਹਿਣਾ ਪੈਣਾ, ਤੇਰੀ ਚਾਲ ਕਿਹੋ ਜਿਹੀ, ਆਪਾਂ ਕਹਾਂਗੇ ਫੜਕਾਓ ਇਹਨੂੰ। ਅਸੀਂ ਲੱਖਾਂ ਬੈਠੇ ਹੁੰਨੇ ਆ ਤੇ ਗਾਇਕ ਸਾਡੀਆਂ ਧੀਆਂ ਭੈਣਾਂ ਨੂੰ ਸੁਣਾਉਂਦਾ ਇਹਨਾਂ ਦੀਆਂ ਅੱਖਾਂ ਕਿਹੋ ਜਿਹੀਆਂ। ਇਹਨੂੰ ਆਪਾਂ ਸੱਭਿਆਚਾਰ ਕਹਿੰਦੇ ਹਾਂ। ਕੀ ਉਹਦੀ ਸ਼ਬਦਾਵਲੀ ਵਿੱਚ ਕਾਮ ਦੀ ਉਤੇਜਤਾ, ਕਾਮ ਉੱਤੇ ਤੇਲ ਪਾਉਣ ਦੀ ਗੱਲ ਨਹੀਂ ਕਰ ਰਿਹਾ? ਮੇਰੀ ਫਿਰ ਬੇਨਤੀ, ਇੱਕ ਬਹੁਤ ਵੱਡਾ ਮੁਜਰਾ ਹੋ ਰਿਹਾ ਸੀ, ਲੋਕ ਬੜੇ ਇਕੱਠੇ ਸਨ, ਕਿਉਂਕਿ ਅੱਜ ਜਿਹੜੀ ਗੁਰੂ ਸਾਹਿਬ ਨੇ ਗੱਲ ਕਹੀ ਇਹਨੂੰ ਇਹਦੇ ਵੱਲ ਧਿਆਨ ਦਈਏ ਆਪਾਂ। ਮੁਜਰਾ ਹੋ ਰਿਹਾ, ਬਹੁਤ ਲੋਕ ਇਕੱਠੇ, ਤੇ ਅੱਜ ਤਾਂ ਸੱਚੀ ਲੌਦਨੀ ਭਾਈ ਸਾਹਿਬ ਕਹਿੰਦੇ ਸਨ, ਤੇ ਮੈਂ ਕਹਿ ਹੀ ਦਿੰਦਾ ਸਟੇਜ ਤੇ, ਸਾਡੇ ਬੰਦੇ ਅਸੀਂ ਵੀ ਚਲੋ ਵਿੱਚ ਹੀ ਆ, ਜੇ ਕੋਈ ਬੰਦਾ ਗਾਉਣ ਨੱਚਣ ਵਾਲਾ ਆ ਜਾਏ ਨਾ, ਭੱਜ ਭੱਜ ਕੇ ਰਾਗੀ ਭਾਈ ਸਾਰੇ ਫੋਟੋਆਂ ਖਿਚਾਉਂਦੇ ਨੇ, ਨਾਲ ਹੀ ਫੇਸਬੁੱਕ ਤੇ ਪਾਉਂਦੇ ਨੇ, ਬੰਦਾ ਸਮਝਦਾ ਵੀ ਇਹਨਾਂ ਦੀ ਬਿਰਤੀ ਕਿਹੋ ਜਿਹੀ ਹੈ। ਗੁਰੂ ਸਾਹਿਬ ਨੇ ਸਾਨੂੰ, ਮੈਂ ਨਫ਼ਰਤ ਨਹੀਂ ਕਰ ਰਿਹਾ, ਕਿਹੜੀ ਦਾਤ ਦਿੱਤੀ। ਉਹ ਬੜਾ ਵੱਡਾ ਮੁਜਰਾ ਹੋ ਰਿਹਾ, ਲੋਕੀ ਬੜੇ ਇਕੱਠੇ। ਇੰਨੀ ਦੇਰ ਨੂੰ ਇੱਕ ਫਕੀਰ ਲੰਘਿਆ, ਉਹਨੇ ਕਿਹਾ ਵੀ ਆਹ ਦੁਨੀਆ ਬੜੀ ਇਕੱਠੀ ਹੋਈ ਪਈ ਏ। ਉਹ ਜੀ ਭੀੜ ਨੂੰ ਚੀਰ ਕੇ ਵਿੱਚ ਚਲਾ ਗਿਆ ਤੇ ਉਹ ਬੀਬੀ ਪੈਰਾਂ 'ਚ ਘੁੰਗਰੂ ਪਾ ਕੇ ਨੱਚੇ ਪਈ, ਤੇ ਨਾਲੇ ਉਹ ਬਾਹਾਂ ਉਲਾਰੇ ਪਈ ਉੱਚੀ ਉੱਚੀ, ਤੇ ਨਾਲ ਮਿਰਦੰਗ ਵੱਜੇ।
ਲੋਕਾਂ ਵੇਖਿਆ ਵੀ ਆ ਫਕੀਰ ਕਿੱਥੇ ਆ ਗਿਆ। ਉਹ ਵੇਖ ਵੂਖ ਕੇ ਨਾ ਜੀ ਅੱਖਾਂ ਬੰਦ ਕਰ ਕਰ ਕਹਿੰਦਾ, ਨਹੀਂ ਨਹੀਂ, ਮੈਂ ਨਹੀਂ, ਮੈਂ ਬੇਇੱਜ਼ਤੀ ਨਹੀਂ ਕਰਾ ਸਕਦਾ। ਫਕੀਰ ਕਹਿੰਦਾ, ਮੈਂ ਬੇਇੱਜ਼ਤੀ ਨਹੀਂ ਕਰਾ ਸਕਦਾ, ਬੋਲ ਕੇ ਨਿਕਲ ਗਿਆ। ਕਿਸੇ ਨੇ ਪਕੜ ਕੇ ਕਿਹਾ, ਬਾਬਾ ਇਹ ਰੋਜ਼-ਰੋਜ਼ ਨਹੀਂ ਮਿਲਣਾ ਮੇਲਾ ਮਿਲਣਾ। ਤੇ ਨਾਗਲਾ ਕਹਿੰਦਾ, ਵੇਖ ਆ ਕਿਵੇਂ ਬੀਬੀ ਦੇ ਪੈਰ ਜਿਹੜੇ ਨੇ ਧਰਤੀ ਤੇ ਵੱਜਦੇ ਆ, ਸੁਣੀਏ ਤੂੰ ਘੁੰਗਰੂਆਂ ਦੀ ਛਣਕਾਰ? ਕਹਿੰਦਾ ਵੇਖ ਬਾਂਹ ਲੰਮੀ ਕਰਦੀ ਪਈ ਬੋਲਦੀ ਏ। ਉਹਨੇ ਫਿਰ ਇੱਕ ਗੱਲ ਕਹੀ, ਮੈਂ ਕਵਿਤ ਤੁਹਾਨੂੰ ਸੁਣਾਣਾ। ਉਹ ਕਹਿੰਦਾ, ਸ਼ੁਭ ਕਾਜ ਕੋ ਛੋੜ ਅਕਾਜ ਕਰੈ, ਕਛ ਲਾਜ ਨਾ ਆਵਤ ਹੈ ਇਨਕੋ। ਅਰਥ ਬੜੇ ਸੌਖੇ ਨੇ, ਚੰਗਾ ਕੰਮ ਨਹੀਂ ਕਰਨਾ। ਉਹ ਗੁਰਮੁਖੋ, ਹਜ਼ਾਰਾਂ ਰੁਪਈਆ ਡਾਲਰ ਖਰਚਦੇ ਉਹਦੇ ਤੇ, ਕਿਤੇ ਸੌ ਡਾਲਰ ਗਰੀਬ ਕਿਸੇ ਬੰਦੇ ਦੀ ਧੀ ਦੀ ਫੀਸ ਭਰ ਦਿਓ, ਰੱਬ ਦੀ ਮਿਹਰ ਹੋ ਜਾਏਗੀ। ਉਹਨੇ ਕਿਹਾ, ਸ਼ੁਭ ਕਾਜ ਕੋ ਛੋੜ ਅਕਾਜ ਕਰਾਂ, ਕਛ ਲਾਜ ਨ ਆਵਤ ਹੈ ਇਨਕੋ। ਇੱਕ ਰਾਂਡ ਬੁਲਾਏ ਨਚਾਵਤ ਹੈ, ਘਰ ਕੋ ਧਨ ਧਾਮ ਲੁਟਾਵਨ ਕੋ। ਮਰਦੰਗ ਤਿਨੇ ਧ੍ਰਿਗ ਧ੍ਰਿਗ ਕਹੇ, ਸੁਲਤਾਨ ਕਹੇ ਕਿਨਕੋ ਕਿਨਕੋ। ਬਾਂਹ ਉਲਾਰ ਕੇ ਨਾਰ ਕਹੇ ਇਨਕੋ ਇਨਕੋ ਇਨਕੋ। ਮੈਂ ਅਰਥੇ ਥੋੜੇ ਕਰ ਦੇਣਾ, ਇਹ ਬਾਣੀ ਨਹੀਂ, ਮੈਨੂੰ ਚੰਗਾ ਲੱਗਾ। ਇਹਨੂੰ ਕੋਟ ਪ੍ਰਿੰਸੀਪਲ ਗੰਗਾ ਸਿੰਘ ਨੇ ਕੀਤਾ ਸਭ ਤੋਂ ਪਹਿਲਾਂ, ਪਰਵਾਨਾ ਸਾਹਿਬ ਨੇ ਵੀ ਮੈਂ ਇਹਦਾ ਜ਼ਿਕਰ ਕੀਤਾ। ਇਹਦੇ ਅਰਥ ਨੇ ਸ਼ੁਭ ਕਾਜ ਕੋ ਛੋੜ ਅਕਾਜ ਕਰੇ, ਚੰਗੇ ਕੰਮ ਛੱਡ ਕੇ ਤੂੰ ਕਿਹੜੇ ਪਾਸੇ ਤੁਰਿਆ ਪਿਆ। ਰਚੰਤ ਬੰਤਾ ਬਿਨੋਦ ਸਾਹੰ, ਸ਼ੁਭ ਕਾਜ ਕੋ ਛੋੜ ਅਕਾਜ ਕਰੈ, ਕਛ ਲਾਜ ਨ ਆਵਤ ਹੈ ਇਨਕੋ। ਕਹਿੰਦੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ। ਇੱਕ ਰਾਂਡ ਬੁਲਾਏ ਨਚਾਵਤ ਹੈ, ਔਰਤ ਨੂੰ ਬੁਲਾ ਲਿਆ ਤੇ ਮੁਜਰਾ ਕਰ ਰਹੇ ਨੇ। ਕਾਹਦੇ ਲਈ? ਘਰ ਕੋ ਦਮ ਧਾਮ ਲੁਟਾਵਨ ਕੋ, ਨੱਚਦਿਆਂ ਹੋਇਆਂ ਉਹਦੇ ਜਿਸਮ ਦੇ ਅੰਗਾਂ ਉੱਤੇ ਰੁਪਈਏ ਸੱਟਦੇ ਪਏ ਆ। ਇਹਨੂੰ ਕਲਚਰ ਕਹਿੰਦੇ ਆ, ਇਹ ਸੱਭਿਆਚਾਰ ਹੈ। ਘਰ ਕੋ ਧਨ ਧਾਮ ਲੁਟਾਵਨ ਕੋ, ਮਿਰਦਿੰਗ ਮਿਰਦੰਗ ਤਿਨੇ ਤ੍ਰਿਗ ਧ੍ਰਿਗ ਕਹੈ। ਜਦੋਂ ਮਿਰਦੰਗ ਵੱਜਦਾ ਨਾ, ਆਵਾਜ਼ ਨਹੀਂ ਆਉਂਦੀ। ਆ ਤਬਲੇ ਵਾਲੇ ਵੀ ਇਸ ਤੇ ਕਹਿੰਦੇ ਹੋ, ਜਦੋਂ ਕਹਿੰਦੇ ਉਹ ਕਿਸੇ ਕਿਹਾ ਬਾਬਾ ਮਿਰਦੰਗ ਵੇਖ, ਉਹ ਕਹਿੰਦਾ ਮੇਰੇ ਤੋਂ ਨਹੀਂ ਸੁਣਿਆ ਜਾਂਦਾ, ਮਿਰਦੰਗ ਕਹਿ ਰਿਹਾ ਧ੍ਰਿਗ ਧ੍ਰਿਗ ਧ੍ਰਿਗ। ਕਹਿੰਦਾ ਲਾਹਨਤ ਤੇ ਤੁਹਾਡੇ ਉੱਤੇ। ਬਾਬੇ ਨੇ ਅਰਥ ਆਪਣੇ ਕੀਤੇ, ਮਿਰਦੰਗ ਤਿਨੇ ਧਰਗ ਧ੍ਰਿਗ ਕਹੇ, ਤੇ ਜਿਹੜੇ ਘੁੰਗਰੂਆਂ ਦੀ ਆਵਾਜ਼ ਛਣ ਛਣ ਕਰਕੇ ਆਉਂਦੀ ਨਾ, ਸੁਲਤਾਨ ਕਹੇ ਕਿਨਕੋ ਕਿਨਕੋ, ਪੈਰਾਂ 'ਚ ਘੁੰਗਰੂ ਪੁੱਛਦੇ ਨੇ ਕਿੰਨਾਂ ਨੂੰ ਕਿੰਨਾਂ ਨੂੰ, ਤੇ ਬਾਂਹ ਉਲਾਰ ਕੇ ਨਾਰ ਕਹੇ ਇਨਕੋ ਇਨਕੋ ਇਨਕੋ, ਲੱਖ ਲਾਹਨਤ ਜਿਹੜੇ ਮੈਨੂੰ ਨੱਚਦੀ ਨੂੰ ਵੇਖਣ ਆਏ। ਉਹ ਫਕੀਰ ਕਹਿੰਦਾ ਤੁਸੀਂ ਲਾਹਨਤਾਂ ਸਹੋ, ਮੈਂ ਚੱਲਿਆ ਜੀ। ਮੈਂ ਤੁਹਾਨੂੰ ਇੱਕ ਬੇਨਤੀ ਕਰਾਂਗਾ ਗੁਰਮੁਖੋ, ਇਹ ਬਚਿਆ ਜਾ ਸਕਦਾ ਹੈ? ਹੇ ਅਚੁੱਤ ਸ਼ਰਨ ਸੰਤ, ਆਪਣੀ ਬੁੱਕਲ ਚ ਆਪਣੀ ਸੰਤਾਂ ਨੂੰ ਆਪਣੀ ਸ਼ਰਨ ਚ ਰੱਖਣ ਵਾਲਿਆ, ਨਾਨਕ ਭੋ ਭਗਵਾਨ ਏ ਨਮः।